ਸਾਤ ਸੰਗਤ ਜੀ ਟੂ ਟੂ ਬੈਠਦੇ ਸਾਡੇ ਹਾਂ ਜੀ ਚੀਫ ਨੇ ਚੀਫ ਨੇ ਸਾਰਾ ਪੰਜਾਬ ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ ਇਹ ਦੇਖੋ ਹਾਂ ਜੀ ਜੀ ਬਾਉ ਸਿੰਘ ਮਾਨ ਸਾਹਿਬ ਅ ਤੱਕ ਗੀਤ ਹੈ ਬੜਾ ਪਸੰਦ ਆ ਮੈਨੂੰ ਬਸ ਸੁਖਵਿੰਦਰ ਹੋਰਾਂ ਦੇ ਨਾਲ ਬੈ ਕੇ ਕੌਣਾ ਹੋ ਨਹੀਂ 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 ਮਤਲਬ ਲਓ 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 ਹਾਂ ਸੋਹਣੇ ਦੀਵਾ ਦਿਖਾਉਣੇ ਪਏ ਪਰ ਵਧੀਆ ਸੁਧ ਲੱਗ ਰਹੇ ਸੋਨੇ ਦੇ ਆਵੇ ਕੰਗਣਾ ਜੀ ਸੋਨੇ ਦੇ ਆਵੇ ਕੰਗਣਾ ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਜੀ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਆਹ ਪੈ ਗਿਆ ਰੋਣਾ ਉਮਰਾਂ ਦਾ ਹੈ ਜ਼ਖਮੀ ਹੋ ਗਏ ਹਾਸੇ ਕੌਣ ਸੁਣੇ ਇਸ ਟੁੱਟੇ ਦਿਲ ਦੀ ਦੇਵੇ ਕੌਣ ਦਿਲਾਸੇ ਕੋਈ ਬੇੜੀ ਦਾ ਮਲਾ ਨਾ ਰਹਾਂ ਜੀ ਕੋਈ ਬੇੜੀ ਦਾ ਮਲਾ ਨਾ ਰਹਾਂ ਹੋਰ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ ਸਾਹਾਂ ਦਾ ਵਸਾ ਨਾ ਰਹਾਂ ਜੀ ਇਹਨਾਂ ਸਾਹਾਂ ਦਾ ਵਸਾ ਨਾ ਰਹਾਂ ਸਾਥ ਸੰਗਤ ਜੀ ਸਾਡੇ ਆ ਗਾ ਜੀਵਨ ਜੀਵਨ ਜੀ ਸੋ ਸਾਰਾ ਪੰਜਾਬ ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਆ ਹੈ ਇਹ ਦੇਖੋ ਹਾਂ ਜੀ ਜੀ ਬਾਉ ਸਿੰਘ ਮਾਨ ਸਾਹਿਬ ਹੈ ਲਗ ਗੀਤ ਹੈ ਬੜਾ ਪਸੰਦ ਆ ਰਿਹਾ ਜੀ ਬਸ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਕੌਣਾ ਹੁਣ ਨਹੀਂ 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 ਮਤਲਬ ਲਓ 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 ਹਾਂ ਸੂਰਜ ਨੂੰ ਦੀਵਾ ਦਿਖਾਉਣ ਦੇ ਕਹਿੰਦਾ ਬਹੁਤ ਵਧੀਆ ਸੁਧ ਲੱਗ ਰਿਹਾ ਹੈ ਸੋਨੇ ਦੇ ਆਵੇ ਕੰਗਣਾ ਜੀ ਸੋਨੇ ਦੇ ਆਵੇ ਕੰਗਣਾ ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਜੀ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਆਹ ਬੈਗਿਆ ਰੋਣਾ ਉਮਰਾਂ ਦਾ ਹੈ ਜ਼ਖਮੀ ਹੋ ਗਏ ਹਾਸੇ ਕੌਣ ਸੁਣੇ ਇਸ ਟੁੱਟੇ ਦਿਲ ਦੀ ਦੇਵੇ ਕੌਣ ਦਿਲਾਸੇ ਕੋਈ ਬੇੜੀ ਦਾ ਮਲਾ ਨਾ ਰਹਾਂ ਜੀ ਕੋਈ ਬੇੜੀ ਦਾ ਮਲਾ ਨਾ ਰਹਾਂ ਖੌੜਾ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ ਸਾਹਾਂ ਦਾ ਵਸਾ ਨਾ ਰਹਾਂ ਜੀ ਇਹਨਾਂ ਸਾਹਾਂ ਦਾ ਵਸਾ ਨਾ ਰਹਾਂ ਸਾਥ ਸੰਗਤ ਜੀ ਸਾਡੇ ਆ ਗਾ ਚੀਫ ਨੇ ਚੀਫ ਨੇ ਸੋਹ ਸਾਰਾ ਪੰਜਾਬ ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਆ ਹੈ ਇਹ ਦੇਖੋ ਹਾਂਜੀ ਜੀ ਬਹੁਤ ਸਿੰਘ ਮਾਨ ਸਾਹਿਬ ਹੈ ਲਗ ਧੀਤ ਹੈ ਬੜਾ ਪਸੰਦ ਆ ਰਿਹਾ ਵੈ ਸੁਖਵਿੰਦਰ ਹੋਰਾਂ ਦੇ ਨਾਲ ਬੈ ਕੇ ਗੋਮਣਾ ਹੋ ਨਹੀਂ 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 ਮਤਲਬ ਲਓ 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 ਹਾਂ ਸੁਨਦੀਵਾ ਦਿਖਾਉਣਾ ਵਧੀਆ ਸੋਹ ਲੱਗ ਰਹੇ ਸੋਨੇ ਦੇ ਆਵੇ ਕੰਗਣਾ ਜੀ ਸੋਨੇ ਦੇ ਆਵੇ ਕੰਗਣਾ ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਜੀ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਆਹ ਪੈ ਗਿਆ ਰੋਣਾ ਉਮਰਾਂ ਦਾ ਹੈ ਜ਼ਖਮੀ ਹੋ ਗਏ ਹਾਸੇ ਕੌਣ ਸੁਣੇ ਇਸ ਟੁੱਟੇ ਦਿਲ ਦੀ ਦੇਵੇ ਕੌਣ ਦਲਾਸੇ ਕੋਈ ਬੇੜੀ ਦਾ ਮਲਾ ਨਾ ਰਹਾਂ ਜੀ ਕੋਈ ਬੇੜੀ ਦਾ ਮਲਾ ਨਾ ਰਹਾਂ ਖੋੜਾ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ ਸਾਹਾਂ ਦਾ ਵਸਾਨਾ ਨਾ ਰਹਾਂ ਜੀ ਇਹਨਾਂ ਸਾਹਾਂ ਦਾ ਵਸਾਨਾ ਨਾ ਰਹਾਂ